ਸਾਡੇ ਹੱਕ ਸਾਨੂੰ ਚਾਹੀਦੇ ਆ। ਸਾਡੇ ਬੱਚੇ ਬਾਹਰ ਧੱਕੇ ਖਾਣ ਡਏ ਆ, ਜ਼ਮੀਨਾਂ ਸਾਡੀਆਂ ਖੋਹ ਰਹੇ ਆ। ਸਾਨੂੰ ਸਾਡੇ ਹੱਕ, ਸਾਡੀਆਂ ਜ਼ਮੀਨਾਂ ਦਾ ਮੁੱਲ ਸਾਨੂੰ ਨਹੀਂ ਦੇ ਰਹੇ।
ਕਿਸਾਨ ਹੈ, ਮੈਂ ਕਿਸਾਨ ਦਾ ਪੁੱਤ ਹਾਂ, ਤੇ ਹੁਣ ਕਿਸਾਨੀ ਤੋਂ ਭੱਜਦੇ ਨਜ਼ਰ ਆ ਰਹੇ ਨੇ।
ਵੋਟਾਂ ਲੈਣੀਆਂ ਸੀ ਨਾ ਉਹਨੇ, ਇਸ ਲਈ ਉਹ ਕਹਿੰਦਾ ਸੀ ਮੈਂ ਕਿਸਾਨੀ ਦਾ ਪੁੱਤ ਹਾਂ। ਹੁਣ ਉਹਦੀ ਕਿਸਾਨੀ ਕਿੱਥੇ ਗਈ ਆ? ਹੁਣ ਉਹ ਸਾਡੇ ਹੱਕ ਸਾਨੂੰ ਕਿਉਂ ਨਹੀਂ ਦਵਾ ਰਿਹਾ? ਹੁਣ ਉਹ ਕਿੱਥੇ ਗਿਆ? ਸਾਡੇ ਬੱਚੇ ਬਾਹਰ ਵਿਦੇਸ਼ਾਂ ਵਿੱਚ ਧੱਕੇ ਖਾਣ ਡਏ ਨੇ।
ਕਿੰਨੇ ਪੁੱਤ ਸਾਡੇ ਸ਼ਹੀਦ ਹੋਏ ਆ। ਅਸੀਂ ਉਹਨੇ ਚਿਰ ਇੱਥੇ ਨਾਲ ਅਮ, ਆਪਣੇ ਹੱਕ ਲੈ ਕੇ ਲੰਘਾਂਗੇ। ਅਸੀਂ ਉਦੋਂ ਆ ਭਗਵੰਤ ਮਾਨ ਨੂੰ ਸਿੱਖ ਦਾ ਕਰਕੇ ਵੋਟਾਂ ਪਾਈਆਂ, ਉਹ ਉਹਦੇ ਨਾਲ ਵੀ ਗਰਕ ਗਿਆ ਵਾ, ਉਹਦੇ ਨਾਲ ਵੀ ਮਾੜਾ ਹੋ ਗਿਆ ਵਾ। ਉਹਨੇ ਵੀ ਨਹੀਂ ਸਾਡੀ ਕੋਈ ਸੁਣੀ ਵੀ। ਅਸੀਂ ਇਹੋ ਹੀ ਆਂਦੇ ਆ ਵੀ ਸਾਡੇ ਹੱਕ ਦਿਓ, ਅਸੀਂ ਘਰਾਂ ਨੂੰ ਜਾਣਾ, ਨਹੀਂ ਤੇ ਅਸੀਂ ਵੀ ਨਾਲ ਹੀ ਰਹਿਣਾ ਵਾ। ਅਸੀਂ ਮਾਤਾ ਭਾਗੋ ਦੀਆਂ ਵਾਰਸਾਂ, ਅਸੀਂ ਵੀ ਨਾਲ ਨਾਲ ਹੀ ਰਹਾਂਗੇ ਆਪਣੇ ਪੁੱਤਾਂ ਧੀਆਂ ਦੇ ਨਾਲ ਹੀ ਬਸ।
ਜਿਹੜਾ ਅੱਠ ਮਾਰਚ ਨੂੰ ਇੱਥੇ ਮਹਿਲਾ ਦਿਵਸ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੜੀ ਧੂਮ-ਧਾਮ ਨਾਲ, ਜਿਹੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ, ਕਿਉਂਕਿ ਜਿਹੜੀ ਸਾਡੇ ਪ੍ਰਧਾਨ ਨੇ ਉਹਨਾਂ ਨੇ ਕਾਲ ਦਿੱਤੀ ਸੀ ਕਿ ਇੱਥੇ ਪਹੁੰਚੋ। ਤੇ ਜਿਹੜੇ ਖੁਸ਼ੀ ਦੀ ਗੱਲ ਹੈ ਵੀ ਕਿਸਾਨੀ ਦੇ ਹੱਕ ਦੇ ਵਿੱਚ ਮਹਿਲਾਵਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਥੇ ਲੈ ਕੇ ਆਏ ਨੇ ਅਤੇ ਇੱਥੇ ਸਾਨੂੰ ਮਾਣ ਨਾਲ ਅਸੀਂ ਦੱਸ ਰਹੇ ਹਾਂ ਕਿ ਇੱਕ ਭੈਣ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਵੀਲ ਚੇਅਰ ਤੇ ਆ, ਤੇ ਉਹ ਵੀ ਇੱਥੇ ਸਹਿਯੋਗ ਦੇਣ ਲਈ ਪਹੁੰਚੀ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਚੱਲਿਆ ਵੀ ਨਹੀਂ ਜਾ ਰਿਹਾ ਤੁਹਾਤੋਂ, ਤਾਂ ਵੀ ਤੁਸੀਂ ਇੱਥੇ ਸਹਿਯੋਗ ਲਈ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਮੇਰਾ ਨਾਮ ਖੁਸ਼ਪ੍ਰੀਤ ਕੌਰ ਆ। ਅਸੀਂ ਬਟਾਲੇ ਤੋਂ ਆਏ ਹਾਂ, ਬਟਾਲਾ ਗੁਰਦਾਸਪੁਰ ਤੋਂ। ਅਸੀਂ ਤਾਂ ਵੀ ਇੰਨਾ ਸਫ਼ਰ ਤੈਅ ਕਰਕੇ ਆਏ ਹਾਂ ਕਿ ਅਸੀਂ ਆਪਣੇ ਕਿਸਾਨਾਂ ਦੀ ਪੂਰੀ ਸਹਾਇਤਾ ਕਰਾਂਗੇ। ਜੋ ਵੀ ਸਾਡੇ ਕੋਲ ਹੋ ਸਕਿਆ, ਉਹਨਾਂ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਉਹਨਾਂ ਦੇ ਨਾਲ ਰਲ ਰਲ ਕੇ ਅਤੇ ਅਸੀਂ ਹੱਕ ਦੀ ਲੜਾਈ ਆਪਣੀ ਲੜਾਂਗੇ।
ਹੂੰ ਤੇ ਜਿਹੜੇ ਮਹਿਲਾਵਾਂ ਉਰੇ ਆ ਰਹੀਆਂ ਨੇ, ਕੀ ਪ੍ਰਧਾਨ ਦੀ ਕਾਲ ਦੇ ਉੱਤੇ ਆਈਆਂ ਨੇ ਕਿ ਤੁਸੀਂ ਆਪਣੇ ਆਪ ਆਏ ਸੀ?
ਹਾਂਜੀ। ਨਹੀਂ, ਅਸੀਂ ਆਪਣੇ ਆਪ ਹੀ ਆਏ ਹਾਂ। ਹਾਂਜੀ, ਅਤੇ ਮਰਦ ਅਤੇ ਮਰਦ ਅਤੇ ਔਰਤ ਦਾ ਬਰਾਬਰ ਦਾ ਹੱਕ ਨਹੀਂ ਆ ਸਾਨੂੰ, ਮਤਲਬ ਕਿ ਔਰਤਾਂ ਨੂੰ ਮਰਦ ਦੇ ਬਰਾਬਰ ਨਹੀਂ ਸਮਝਿਆ ਜਾਂਦਾ, ਪਰ ਔਰਤਾਂ ਮਰਦ ਦੇ ਬਰਾਬਰ ਹੀ ਨੇ। ਹਾਂਜੀ।
ਤੇ ਜਿਹੜੇ ਆਪਣੇ ਹੱਕ ਨੇ ਇਹ ਤੁਹਾਨੂੰ ਲੱਗਦਾ ਵੀ ਮਿਲਣਗੇ?
ਹਾਂਜੀ ਹਾਂਜੀ ਮਿਲਣਗੇ, ਅਸੀਂ ਲੜਾਂਗੇ ਤੇ ਉਹਨਾਂ ਨੂੰ ਦੇਣੇ ਹੀ ਪੈਣਗੇ ਸਾਨੂੰ ਹੱਕ।
ਅੱਜ ਬਹੁਤ ਵੱਡੀ ਗਿਣਤੀ 'ਚ ਜਥੇ ਆਏ ਨੇ ਮਹਿਲਾਵਾਂ ਦੇ ਤੇ ਪੂਰਾ ਇੱਥੇ ਪੰਡਾਲ ਭਰਿਆ ਪਿਆ, ਲੱਗਦਾ ਵੀ ਪੂਰਾ ਜੋਸ਼ ਇੱਥੇ ਸਾਰੀਆਂ ਬੀਬੀਆਂ 'ਚ।
ਹਾਂਜੀ, ਹੈਗਾ ਪੂਰਾ ਜੋਸ਼ ਹੈ। ਹਾਂਜੀ ਹਾਂਜੀ।
ਤੇ ਬਾਕੀ ਹੁਣ ਅੱਗੇ ਸੁਨੇਹਾ ਕੀ ਦੇਣਾ ਚਾਹੋਗੇ? ਕਈ ਬੱਚੇ ਘਰੇ ਬੈਠੇ ਨੇ, ਅੱਜ ਛੁੱਟੀ ਆ, ਉਹ ਆ ਵੀ ਸਕਦੇ ਸੀ ਉਰੇ, ਕਈ ਗੇਮ ਖੇਡਦੇ ਨੇ ਘਰੇ ਬੈਠ ਕੇ, ਕਿਸਾਨੀ ਧਰਨੇ 'ਚ ਆਉਣਾ ਚਾਹੀਦਾ, ਕੀ ਕਹੋਗੇ ਉਹਨਾਂ ਨੂੰ?
ਹਾਂਜੀ। ਹਾਂਜੀ। ਹਾਂਜੀ, ਆਉਣਾ ਚਾਹੀਦਾ, ਪਰ ਹੁਣ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਸਾਨੂੰ ਕਿਸਾਨ ਹੀ ਜੇ ਸਾਡਾ ਢਿੱਡ ਭਰਦੇ ਨੇ, ਉਹੀ ਸਾਨੂੰ ਖਾਣਾ ਪੀਣਾ ਦਿੰਦੇ ਨੇ, ਅਤੇ ਸਾਨੂੰ ਉਹਨਾਂ ਦੇ ਨਾਲ ਸਾਨੂੰ ਰਲ ਕੇ ਉਹਨਾਂ ਦੇ ਹੱਕ ਦੇ ਲਈ ਲੜਨਾ ਚਾਹੀਦਾ।
ਤੇ ਕੀ ਕਹਿਣਾ ਚਾਹੋਗੇ ਵੀ ਆਹ ਜਿਹੜੀ ਬੱਚੀ ਹੈ ਇਹਦੇ ਵਿੱਚ ਪੂਰਾ ਜੋਸ਼ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੋਸ਼ ਇਦਾਂ ਹੀ ਆ ਫਿਰ, ਜਿਵੇਂ ਸਾਡੇ ਹੱਕ ਖੋਹ ਰਹੇ ਨੇ, ਜੋਸ਼ ਤੇ ਆਪਣੇ ਆਪ ਹੀ ਆਉਣਾ ਹੈ।
ਹੂੰ
ਸਾਡੇ ਹੱਕ ਸਾਨੂੰ ਚਾਹੀਦੇ ਆ। ਸਾਡੇ ਬੱਚੇ ਬਾਹਰ ਧੱਕੇ ਖਾਣ ਡਏ ਆ, ਜ਼ਮੀਨਾਂ ਸਾਡੀਆਂ ਖੋਹ ਰਹੇ ਆ। ਸਾਨੂੰ ਸਾਡੇ ਹੱਕ, ਸਾਡੀਆਂ ਜ਼ਮੀਨਾਂ ਦਾ ਮੁੱਲ ਸਾਨੂੰ ਨਹੀਂ ਦੇ ਰਹੇ। ਸਾਡੇ ਕਿਸਾਨ ਵੀਰ ਫਸਲਾਂ ਵੇਚਣ ਜਾ ਰਹੇ ਆ, ਸਾਡੇ ਮੁੱਲ ਸਾਨੂੰ ਨਹੀਂ ਦੇ ਰਹੇ। ਅਸੀਂ ਲੜਾਂਗੇ, ਉਸ ਨੂੰ ਸਾਡੇ ਹੱਕ ਦੇਣੇ ਹੀ ਪੈਣਗੇ। ਨਾ ਦੇਗਾ ਤੇ ਫਿਰ ਦੂਜੀ ਤਰ੍ਹਾਂ ਅਸੀਂ ਲਵਾਂਗੇ ਆਪਣੇ ਹੱਕ। ਜੇ ਉਹ ਉਹ 'ਚ ਇੰਨੀ ਤਾਕਤ ਹੈ ਤਾਂ ਉਹ ਸਾਡਾ ਕੋਈ ਸਰਦਾਰ, ਕੋਈ ਸਾਡਾ ਸਰਦਾਰ ਆਪਣਾ ਬਾਡੀਗਾਰਡ ਰੱਖੇ। ਕਿਉਂ ਨਹੀਂ ਆਪਣਾ ਸਰਦਾਰ ਬਾਡੀਗਾਰਡ ਰੱਖਦਾ? ਇਸੇ ਲਈ ਨਹੀਂ ਰੱਖਦਾ ਕਿਉਂਕਿ ਸਰਦਾਰ ਮੇਰੇ ਮੈਨੂੰ ਮਾਰ ਦੇਣਗੇ, ਮੇਰੇ ਨਾਲ ਧੱਕਾ ਕਰਨਗੇ। ਜੇ ਉਹ 'ਚ ਇੰਨੀ ਹਿੰਮਤ ਹੈ, ਇੰਨਾ ਤਾਕਤਵਰ ਹੈ, ਤੇ ਉਹ ਇੱਕ ਸਰਦਾਰ ਬਾਡੀਗਾਰਡ ਆਪਣਾ ਰੱਖੇ। ਅਸੀਂ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਕਿ ਸਾਡੇ ਹੱਕ ਸਾਨੂੰ ਜ਼ਰੂਰ ਮਿਲਣਗੇ।
ਅੱਜ ਬਹੁਤ ਵੱਡੀ ਗਿਣਤੀ 'ਚ ਜਿਹੜੇ ਜਥੇ ਨੇ ਔਰਤਾਂ ਦੇ ਵੀ ਆ ਰਹੇ ਨੇ ਤੇ ਅੱਜ ਇੱਕ ਮਹਿਲਾ ਦਿਵਸ ਨੂੰ ਪੂਰਾ ਸ਼ਕਤੀ ਦੇ ਨਾਲ ਇੱਥੇ ਇਕੱਠਾ ਕਰਕੇ ਆਪਣਾ ਪ੍ਰਦਰਸ਼ਨ ਦਿਖਾਇਆ ਜਾ ਰਿਹਾ, ਜਿਹੜੀ ਸਰਕਾਰ ਆ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਹਿਲਾ ਅੱਜ ਸਾਡਾ, ਅੱਜ ਅੱਜ ਹੀ ਨਹੀਂ ਸਾਡਾ ਦਿਨ, ਸਾਡਾ ਹਰ ਦਿਨ ਸਾਡਾ ਏ। ਹਰ ਦਿਨ ਸਾਡੇ ਨਾਲ ਸ਼ੁਰੂ ਹੁੰਦਾ ਏ, ਸਾਡੇ ਨਾਲ ਹੀ ਖਤਮ ਹੁੰਦਾ ਏ। ਇਸ ਲਈ ਅਸੀਂ ਆਪਣੇ ਵੀਰਾਂ ਦੇ ਨਾਲ ਖੜੇ ਹਾਂ, ਪੂਰਾ ਸਹਿਯੋਗ ਇਹਨਾਂ ਦਾ ਦੇਵਾਂਗੇ। ਜਿੱਥੋਂ ਤੱਕ ਇਹ ਸਾਨੂੰ ਲੈ ਕੇ ਜਾਣਗੇ, ਅਸੀਂ ਇਹਨਾਂ ਨਾਲ ਖੜੇ ਹਾਂ, ਅਸੀਂ ਇਹਨਾਂ ਨਾਲ ਲੜਾਂਗੇ।
ਜਿਹੜੀ ਪੰਜਾਬ ਸਰਕਾਰ ਹੈ ਜੀ, ਉਹ ਜਿਹੜੀ ਪਿੱਛੇ ਮੀਟਿੰਗ ਬੁਲਾਈ ਸੀ ਉਹ 'ਚੋਂ ਭਗਵੰਤ ਮਾਨ ਉੱਠ ਕੇ ਚਲੇ ਗਏ, ਕੀ ਕਹਿਣਾ ਚਾਹੋਗੇ?
ਕਹਿਣਾ ਕਿ ਇਹ ਸਭ ਰਲੀ ਭੁਗਤ ਹੈ ਇਹਨਾਂ ਦੀ, ਕੀ ਕਹਿਣਾ ਹੈ। ਬਸ ਸਾਡੇ ਮਜ਼ਦੂਰਾਂ ਨੂੰ ਇਹ ਇੱਥੇ ਧੱਕੇ ਖਾਣ ਲਈ ਛੱਡਿਆ ਹੋਇਆ ਹੈ। ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਕੁਛ ਨਹੀਂ ਕਹਿ ਸਕਦੇ। ਇਹ ਸਭ ਹੁਣ ਸਰਕਾਰ ਦੀ ਮਿਲੀ ਭੁਗਤ ਹੈ। ਭਗਵੰਤ ਮਾਨ ਜੋ ਵੀ ਸਭ ਇੱਕੋ ਹੀ ਨੇ ਸਭ।
ਪਹਿਲਾਂ ਤਾਂ ਕਹਿੰਦੇ ਸੀ ਕਿਸਾਨ ਆ, ਮੈਂ ਕਿਸਾਨ ਦਾ ਪੁੱਤ ਹਾਂ, ਤੇ ਹੁਣ ਕਿਸਾਨੀ ਤੋਂ ਭੱਜਦੇ ਨਜ਼ਰ ਆ ਰਹੇ ਨੇ।
ਉਹ ਵੋਟਾਂ ਲੈਣੀਆਂ ਸੀ ਨਾ ਉਹਨੇ, ਇਸ ਲਈ ਉਹ ਕਹਿੰਦਾ ਸੀ ਮੈਂ ਕਿਸਾਨੀ ਦਾ ਪੁੱਤ ਹਾਂ। ਹੁਣ ਉਹਦੀ ਕਿਸਾਨੀ ਕਿੱਥੇ ਗਈ ਹੈ? ਹੁਣ ਉਹ ਸਾਡੇ ਹੱਕ ਸਾਨੂੰ ਕਿਉਂ ਨਹੀਂ ਦਵਾ ਰਿਹਾ? ਹੁਣ ਉਹ ਕਿੱਥੇ ਗਿਆ ਹੈ? ਸਾਡੇ ਬੱਚੇ ਬਾਹਰ ਵਿਦੇਸ਼ਾਂ ਵਿੱਚ ਧੱਕੇ ਖਾਣ ਡਏ ਨੇ, ਕਰਨ ਡਏ ਨੇ, ਮਜ਼ਦੂਰੀਆਂ ਕਰਨ ਡਏ ਨੇ। ਜੇ ਸਾਡੇ ਉਹ ਹੱਕ ਸਾਨੂੰ ਦਵੇ ਤੇ ਸਾਡੇ ਬੱਚੇ ਕਿਉਂ ਬਾਹਰ ਜਾਣ, ਕਿਉਂ ਉਹ ਧੱਕੇ ਖਾਣ ਬਾਹਰ? ਇੱਥੇ ਆਪਣੀਆਂ ਫਸਲਾਂ ਬੀਜਣ, ਸਭ ਕੁਝ ਸਾਡੇ ਕੋਲ ਹੈਗਾ ਏ। ਸਾਨੂੰ ਸਾਡੇ ਹੱਕ ਮਿਲ ਨਹੀਂ ਡਏ, ਇਸੇ ਲਈ ਸਾਡੇ ਬੱਚੇ ਬਾਹਰ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ। ਸਾਨੂੰ ਸਾਡੇ ਹੱਕ ਚਾਹੀਦੇ ਆ।
ਤੇ ਜਿਹੜਾ ਭਗਵੰਤ ਮਾਨ ਸੀਗਾ ਉਹ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ।
ਹਾਂਜੀ, ਉਹਨੇ ਵੋਟਾਂ ਲੈਣੀਆਂ ਸੀ ਇਸੇ ਕਰਕੇ ਬਾਊ, ਵੋਟਾਂ ਲੈਣੀਆਂ ਲੈ ਲਈਆਂ। ਸਾਡੇ ਵੇਖ ਕਿੱਦਾਂ ਵੀਰ ਭਰਾ ਇੱਥੇ ਧੱਕੇ ਖਾਣ ਡੇ, ਅਸੀਂ ਵੀ ਨਾਲ ਖਾਣੇ ਆ। ਜਿੰਨ ਚਿਰ ਸਾਨੂੰ ਹੱਕ ਨਾ ਮਿਲੇ ਅਸੀਂ ਵੀ ਇੱਥੇ ਰਹਿਣਾ ਵਾ, ਅਸੀਂ ਨਹੀਂ ਜਾਣਾ ਵੀ। ਸਾਡੇ ਕਿੰਨੇ ਇੱਥੋਂ ਵੀਰ ਸ਼ਹੀਦ ਹੋਏ, ਕਿੰਨੇ ਪੁੱਤ ਸਾਡੇ ਸ਼ਹੀਦ ਹੋਏ ਆ। ਅਸੀਂ ਉਹਨੇ ਚਿਰ ਇੱਥੇ ਨਾਲ ਆਪਣੇ ਹੱਕ ਲੈ ਕੇ ਲੰਘਾਂਗੇ। ਅਸੀਂ ਉੱਦਣ ਆ ਭਗਵੰਤ ਮਾਨ ਨੂੰ ਸਿੱਖ ਦਾ ਕਰਕੇ ਵੋਟਾਂ ਪਾਈਆਂ, ਉਹ ਉਹਦੇ ਨਾਲ ਵੀ ਗਰਕ ਗਿਆ ਵਾ, ਉਹਦੇ ਨਾਲ ਵੀ ਮਾੜਾ ਹੋ ਗਿਆ ਵਾ। ਉਹਨੇ ਵੀ ਨਹੀਂ ਸਾਡੀ ਕੋਈ ਸੁਣੀ ਵੀ, ਕਿਸਾਨਾਂ ਦੀ ਕੋਈ ਸੁਣਦਾ ਹੀ ਨਹੀਂ। ਕਦੋਂ ਦੇ ਸਾਡੇ ਵੀਰ ਇੱਥੇ ਧੱਕੇ ਖਾਣ ਡਏ ਆ, ਪੁੱਤ ਖਾਣ ਡਏ ਆ। ਅਸੀਂ ਇਹੋ ਹੀ ਆਂਦੇ ਆ ਵੀ ਸਾਡੇ ਹੱਕ ਦਿਓ, ਅਸੀਂ ਘਰਾਂ ਨੂੰ ਜਾਣਾ, ਨਹੀਂ ਤੇ ਅਸੀਂ ਵੀ ਨਾਲ ਹੀ ਰਹਿਣਾ ਵਾ। ਅਸੀਂ ਮਾਤਾ ਭਾਗੋ ਦੀਆਂ ਵਾਰਸਾਂ, ਅਸੀਂ ਵੀ ਨਾਲ ਨਾਲ ਹੀ ਰਹਾਂਗੇ ਆਪਣੇ ਪੁੱਤਾਂ ਧੀਆਂ ਦੇ ਨਾਲ ਹੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸੇ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲਦਾ ਹੋਊਗਾ ਜਿਹੜੀਆਂ ਬੀਬੀਆਂ ਨੇ ਉਹਦੇ ਵਿੱਚ ਇੰਨਾ ਕੁ ਜੋਸ਼ ਆ, ਉਹ ਕਹਿੰਦੇ ਕਿ ਅੱਜ ਸਾਡਾ ਦਿਵਸ ਤਾਂ ਸਾਡਾ ਰੋਜ਼ ਹੀ ਹੁੰਦਾ, ਪਰ ਅੱਜ ਸਾਨੂੰ ਪ੍ਰਧਾਨ ਉਹਨਾਂ ਵੱਲੋਂ ਸਪੈਸ਼ਲ ਜੋਸ਼ ਦੇ ਵਿੱਚ ਕਾਲ ਦਿੱਤੀ ਗਈ ਸੀ। ਅਸੀਂ ਆਪਣੀ ਮਰਜ਼ੀ ਨਾਲ ਖੁਸ਼ੀ-ਖੁਸ਼ੀ ਇੱਥੇ ਆਏ ਹਾਂ, ਆਪਣੇ ਹੱਕ ਲੈਣ ਆਏ ਹਾਂ ਤੇ ਹੱਕ ਲੈ ਕੇ ਜਾਵਾਂਗੇ। ਸਾਡੇ ਨਾਲ ਜੁੜੇ ਰਹੋ, ਧੰਨਵਾਦ।